ਓ ਬੱਲੇ ਬੱਲੇ ਬੱਲੇ, ਐਨਾ ਇਕੱਠ! ਓ ਤੁਸੀਂ ਤਾਂ ਸਾਰੇ ਹੀ ਆ ਗਏ। ਆਓ, ਤੁਹਾਨੂੰ ਮੈਂ ਮੇਰੇ ਦੋਸਤਾਂ ਨਾਲ ਮਿਲਾਵਾਂ।
ਗੂਗਲ ਹਾਂ ਮੈਂ ਗੂਗਲ। ਮੈਂ ਤਾਂ ਉਹ ਵੀ ਜਾਣਦੀ ਹਾਂ ਜੋ ਤੁਹਾਡਾ ਰੱਬ ਵੀ ਨਹੀਂ ਜਾਣਦਾ।
ਮੈਨੂੰ ਨਹੀਂ ਕਰ ਸਕਦਾ ਕੋਈ ਕਰੈਕ, ਪੂਰੀ ਦੁਨੀਆ ਹੈ ਦੀਵਾਨੀ ਜਿਹਦੀ, ਨਾਮ ਹੈ ਮੇਰਾ WhatsApp, WhatsApp, WhatsApp।
Corona ਦਾ ਵੀ ਹੱਲ ਹੈ ਇੱਥੇ, ਕਰੋਨਾ ਦਾ ਵੀ ਹੱਲ ਹੈ ਇੱਥੇ, ਪਰ ਮੇਰਾ ਨਹੀਂ ਕੋਈ ਸਮਾਧਾਨ। ਪੂਰੀ ਦੁਨੀਆ ਨੂੰ ਪਾਗਲ ਕਰ ਸਕਦਾ ਹਾਂ, ਕਿਉਂਕਿ ਨਾਮ ਹੈ ਮੇਰਾ ਇੰਸਟਾਗ੍ਰਾਮ, ਇੰਸਟਾਗ੍ਰਾਮ, ਇੰਸਟਾਗ੍ਰਾਮ।
ਮੇਰੇ ਕੋਲ ਆ ਕੇ ਮਿਲਦੀ ਹੈ ਸਭ ਨੂੰ ਇੱਕ ਨਵੀਂ ਪਹਿਚਾਣ। ਮੇਰੇ ਕੋਲ ਆ ਕੇ ਸਭ ਨੂੰ ਮਿਲਦੀ ਹੈ ਇੱਕ ਨਵੀਂ ਪਹਿਚਾਣ। ਸਭ ਤੋਂ ਵੱਧ ਵਰਤਿਆ ਜਾਣ ਵਾਲਾ ਐਪ YouTube ਹੈ ਮੇਰਾ ਨਾਮ।
ਰੰਗ ਬਿਰੰਗੇ ਫਿਲਟਰ ਲਾ ਕੇ ਬੁੱਢੇ ਬਣਨ ਜਵਾਨ, ਸਨੈਪਚੈਟ ਨਾਮ ਨਾਲ ਸਭ ਜਾਣਨ ਮੈਨੂੰ, ਸਟ੍ਰੀਕਾਂ ਦੀ ਦੁਕਾਨ।
ਜਾਣਕਾਰੀ ਕਿਸੇ ਦੀ ਲੀਕ ਕਰਕੇ ਲਿਆ ਦੇਵਾਂ ਜ਼ਿੰਦਗੀ ਵਿੱਚ ਹਨੇਰਾ। ਫੇਸਬੁੱਕ, ਓ ਫੇਸਬੁੱਕ ਨਾਮ ਨਾਲ ਜਾਣਨ ਮੈਨੂੰ, ਹਾਂ ਮੈਂ ਬਹਿਰੂਪੀਆਂ ਦਾ ਰੈਣ ਬਸੇਰਾ। ਹੁਣ ਤੁਸੀਂ ਮੇਰੇ ਦੋਸਤਾਂ ਨੂੰ ਤਾਂ ਮਿਲ ਹੀ ਲਏ ਹੋਵੋਗੇ। ਆਓ, ਅਸੀਂ ਤੁਹਾਨੂੰ ਸਾਡੇ ਨਵੇਂ ਸ਼ਿਕਾਰ ਨਾਲ ਮਿਲਾਉਂਦੇ ਹਾਂ।
ਸਵੇਰ ਤੋਂ ਸ਼ਾਮ ਹੋ ਗਈ ਮੈਨੂੰ ਰਸੋਈ ਦੇ ਵਿੱਚ ਕੰਮ ਕਰਦੀ ਨੂੰ। ਆਹ ਕੋਠੇ ਜਿੱਡੀ ਹੋ ਗਈ ਹੈ, ਸਾਰਾ ਦਿਨ ਫੋਨ ਵਿੱਚ ਹੀ ਵੜੀ ਰਹਿੰਦੀ ਹੈ। ਇਹ ਨਹੀਂ ਕਿ ਮੰਮੀ ਦੀ ਮਦਦ ਕਰ ਦੇਵੇ। ਦੋਵਾਂ ਭੈਣ ਭਰਾਵਾਂ ਦਾ ਆਹੀ ਕੰਮ ਹੈ। ਇੱਕ ਬੁਲਟ ਚੱਕ ਕੇ ਨਿਕਲ ਜਾਂਦਾ ਹੈ ਤੇ ਤੂੰ ਫੋਨ ਵਿੱਚ ਵੜੀ ਰਹਿੰਦੀ ਹੈ। ਅੱਗ ਲੱਗ ਜੇ ਤੁਹਾਡੇ ਫੋਨ ਨੂੰ।
ਮੰਮੀ, ਮੇਰੇ ਕਾਲਜ ਦਾ ਕੰਮ ਆਇਆ ਹੋਇਆ ਹੈ, ਮੈਨੂੰ ਅਸਾਈਨਮੈਂਟ ਮਿਲੀ ਹੋਈ ਹੈ, ਮੈਂ ਉਹ ਪੂਰੀ ਕਰਨੀ ਹੈ।
ਰੋਟੀ ਮਿਲੇ ਨਾ ਮਿਲੇ, ਪਰ ਤੁਹਾਨੂੰ ਫੋਨ ਜ਼ਰੂਰੀ ਹੈ।
ਤੁਹਾਨੂੰ ਕੀ ਪਤਾ, ਇਹ ਇਕੱਲਾ ਫੋਨ ਨਹੀਂ ਹੈ, ਪੂਰੀ ਦੁਨੀਆ ਦੀ ਵਿੰਡੋ ਹੈ।
ਜੇ ਆਪਣੀ ਦੁਨੀਆ ਤੋਂ ਵਿਹਲੀ ਹੋ ਜਾਵੇ ਤਾਂ ਰੋਟੀ ਖਾ ਲਵੇ।
ਚਲੋ, ਹੁਣ ਅਸਾਈਨਮੈਂਟ ਤਾਂ ਪੂਰੀ ਹੋ ਗਈ, ਹੁਣ ਮੈਂ ਸੋਸ਼ਲ ਮੀਡੀਆ ਤੇ ਆਪਣੇ ਅਕਾਊਂਟ ਦੇਖ ਲੈਂਦੀ ਹਾਂ। ਹਾਏ, ਆਹ ਕੀ ਹੋ ਗਿਆ? ਮੇਰੀ ਆਈਡੀ ਕਿਸੇ ਨੇ ਹੈਕ ਕਰ ਲਈ। ਮੇਰੀਆਂ ਫੋਟੋਜ਼, ਵੀਡੀਓਜ਼ ਸਭ ਕੁਝ ਡਿਲੀਟ ਹੋ ਗਿਆ। ਕੀ ਹੁਣ ਮੇਰੇ ਨਾਲ ਵੀ ਉਹ ਹੋਵੇਗਾ ਜੋ ਹੋਰ ਸਭ ਨਾਲ ਹੋਇਆ ਸੀ? ਹੁਣ ਮੈਂ ਕੀ ਕਰਾਂ? ਮੰਮੀ!
ਹਾਏ, ਕੀ ਹੋ ਗਿਆ ਫਰਿਆਦ, ਕੀ ਹੋ ਗਿਆ ਤੈਨੂੰ? ਉੱਠ, ਹੋਸ਼ ਵਿੱਚ ਆ। ਮੈਂ ਡਾਕਟਰ ਸਾਹਿਬ ਨੂੰ ਫੋਨ ਕਰਦੀ ਹਾਂ। ਹੈਲੋ ਡਾਕਟਰ ਸਾਹਿਬ, ਤੁਸੀਂ ਜਲਦੀ ਆਓ, ਫਰਿਆਦ ਨੂੰ ਕੁਝ ਹੋ ਗਿਆ ਹੈ।
ਹਾਂਜੀ, ਕੀ ਹੋਇਆ ਬੱਚੇ ਨੂੰ?
ਮੈਂ ਤਾਂ ਰਸੋਈ ਦੇ ਵਿੱਚ ਕੰਮ ਕਰਦੀ ਪਈ ਸੀ, ਜਦੋਂ ਮੈਂ ਆ ਕੇ ਵੇਖਿਆ ਤਾਂ ਇਹ ਬੇਹੋਸ਼ ਪਈ ਸੀ।
ਕੋਈ ਗੱਲ ਨਹੀਂ, ਮੈਂ ਚੈੱਕਅਪ ਕਰ ਲੈਂਦੀ ਹਾਂ।
ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਕਿ ਇਹ ਸਾਰਾ ਕੀਤਾ ਕਰਾਇਆ ਫੋਨ ਦਾ ਹੀ ਹੈ। ਤੁਸੀਂ ਦੱਸੋ ਡਾਕਟਰ ਸਾਹਿਬ, ਮੈਂ ਸਹੀ ਕਹਿ ਰਹੀ ਹਾਂ?
ਹਾਂਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਪਰ ਚਿੰਤਾ ਦੀ ਕੋਈ ਵੀ ਗੱਲ ਨਹੀਂ ਹੈ। ਬੱਚੇ ਦੇ ਅਨੀਂਦੇਪਣ ਕਰਕੇ ਬੇਹੋਸ਼ ਹੋ ਗਈ ਸੀ। ਇਹਨਾਂ ਨੂੰ ਕਿਸੇ ਗੱਲ ਦੀ ਬਹੁਤ ਜ਼ਿਆਦਾ ਟੈਨਸ਼ਨ ਹੈ, ਜਿਸ ਕਰਕੇ ਇਹ ਬਹੁਤ ਬੇਚੈਨ ਹੈ। ਹੁਣ ਇਹਨਾਂ ਨੂੰ ਆਰਾਮ ਦੀ ਸਖਤ ਜ਼ਰੂਰਤ ਹੈ। Thank you. ਧੰਨਵਾਦ।
ਆਂਟੀ ਜੀ, ਸਤਿ ਸ਼੍ਰੀ ਅਕਾਲ। ਆਂਟੀ ਜੀ, ਫਰਿਆਦ ਕਿੱਥੇ ਆ? ਅਸੀਂ ਉਹਨੂੰ ਮਿਲਣ ਆਏ ਹਾਂ, ਅੱਜ ਉਹ ਕਾਲਜ ਨਹੀਂ ਆਈ।
ਉਹ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਹੈ।
ਫਰਿਆਦ, ਤੂੰ ਠੀਕ ਤਾਂ ਹੈ? ਅੱਜ ਤੂੰ ਕਾਲਜ ਕਿਉਂ ਨਹੀਂ ਆਈ?
ਯਾਰ, ਕੀ ਦੱਸਾਂ, ਮੇਰੀ ਆਈਡੀ ਕਿਸੇ ਨੇ ਹੈਕ ਕਰ ਲਈ, ਮੇਰੀਆਂ ਫੋਟੋਜ਼, ਵੀਡੀਓਜ਼ ਸਭ ਕੁਝ ਲੀਕ ਹੋ ਗਿਆ। ਮੈਨੂੰ ਹੁਣ ਬਹੁਤ ਟੈਨਸ਼ਨ ਪਈ ਹੋਈ ਹੈ।
ਅਸੀਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਸੋਸ਼ਲ ਮੀਡੀਆ ਤੇ ਆਈਡੀਆਂ ਬਣਾ ਕੇ ਲੋਕਾਂ ਨਾਲ ਗੱਲਾਂ ਨਾ ਕਰ।
ਪਰ ਕੋਈ ਗੱਲ ਨਹੀਂ, ਹੁਣ ਤੂੰ ਟੈਨਸ਼ਨ ਨਾ ਲੈ। ਭਾਰਤ ਸਰਕਾਰ ਸੋਸ਼ਲ ਮੀਡੀਆ ਐਪ 'ਤੇ ਜਾ ਕੇ ਆਪਣੀ ਆਈਡੀ ਪਾ ਕੇ ਸਾਰੀ ਫੋਟੋਜ਼ ਤੇ ਵੀਡੀਓਜ਼ ਡਿਲੀਟ ਕਰ ਦੇ, ਇਸ ਨਾਲ ਤੇਰੀ ਕੋਈ ਵੀ ਇਨਫੋਰਮੇਸ਼ਨ ਲੀਕ ਨਹੀਂ ਹੋਵੇਗੀ।
ਅੱਗੇ ਤੋਂ ਯਾਦ ਰੱਖੀਂ, ਸੋਸ਼ਲ ਮੀਡੀਆ ਤੇ ਆਈਡੀਆਂ ਬਣਾ ਕੇ ਕਿਸੇ ਨਾਲ ਗੱਲਾਂ ਨਾ ਕਰੀਂ ਤੇ ਆਪਣੇ ਮਾਪਿਆਂ ਤੋਂ ਵੀ ਕਿਸੇ ਗੱਲ ਦਾ ਕੋਈ ਲੁਕਾ ਨਾ ਰੱਖੀਂ।
ਨਾਲੇ ਜਿਹੜੇ ਤੇਰੇ ਫੋਲੋਅਰਸ ਨੇ, ਉਹ ਤੇਰੇ ਸੱਚੇ ਦੋਸਤ ਨਹੀਂ ਹਨ। ਜੋ ਤੈਨੂੰ ਸਿੱਧੇ ਰਾਹ ਪਾਉਣ, ਉਹੀ ਤੇਰੇ ਸੱਚੇ ਦੋਸਤ ਨੇ।
ਤੁਸੀਂ ਮੈਨੂੰ ਹੌਸਲਾ ਦੇਣ ਆਈਆਂ, ਤੁਹਾਡਾ ਬਹੁਤ ਧੰਨਵਾਦ।
ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਮੇਰੀ ਆਈਡੀ ਹੈਕ ਹੋ ਗਈ ਸੀ ਤੇ ਮੇਰੀਆਂ ਫੋਟੋਜ਼, ਵੀਡੀਓਜ਼ ਸਭ ਕੁਝ ਲੀਕ ਹੋ ਗਈਆਂ ਸੀ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਸੋਸ਼ਲ ਮੀਡੀਆ ਦੀ ਵਰਤੋਂ ਤਾਂ ਕਰੀਏ, ਪਰ ਸਹੀ ਤਰੀਕੇ ਨਾਲ। ਇੰਸਟਾਗ੍ਰਾਮ 'ਤੇ ਕੋਈ ਇਹੋ ਜਿਹੀ ਰੀਲ ਨਾ ਪਾਈਏ ਜਿਸ ਦਾ ਲੀਕ ਹੋਣ ਦਾ ਖਤਰਾ ਹੋਵੇ। ਗੂਗਲ 'ਤੇ ਜੋ ਵੀ ਸਰਚ ਕਰਨਾ ਹੋਵੇ, ਬਿਲਕੁਲ ਸਹੀ ਸਰਚ ਕਰੀਏ। ਫੇਸਬੁੱਕ ਉੱਤੇ ਆਪਣੀ ਕੋਈ ਪਰਸਨਲ ਇਨਫੋਰਮੇਸ਼ਨ ਨਾ ਪਾਈਏ। ਸੋਸ਼ਲ ਮੀਡੀਆ ਦੇ ਅਧੀਨ ਹੋ ਕੇ ਅਸੀਂ ਫੋਨ ਦੀ ਸਹੀ ਵਰਤੋਂ ਕਰੀਏ। ਧੰਨਵਾਦ।